ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਆਪਾਂ ਵਿਚਾਰ ਕਰਨੀ ਹੈ ਕਿ ਬੀਬੀਆਂ ਚੌਰ ਸਾਹਿਬ ਕਰ ਸਕਦੀਆਂ ਹਨ ਜਾਂ ਨਹੀਂ ਕਰ ਸਕਦੀਆਂ ਇਸ ਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਨੇ ਨੇ ਪਹਿਲਾਂ ਆਪਾਂ ਵੀਡੀਓ ਪਾਈਆਂ ਸਨ ਕੇ ਚੌਰ ਸਾਹਿਬ ਦੀ ਅਸਲ ਮਰਿਆਦਾ ਕੀ ਹੈ ਕਦੋਂ ਕਰਨਾ ਚਾਹੀਦਾ ਹੈ ਕਦੋਂ ਨਹੀਂ ਕਰਨਾ ਚਾਹੀਦਾ ਕੌਣ ਕਰ ਸਕਦਾ ਹੈ ਕੌਣ ਨਹੀਂ ਕਰ ਸਕਦਾ ਇਹ ਚੌਰ ਸਾਹਿਬ ਪਾਤਸ਼ਾਹ ਦਾ ਪ੍ਰਤੀਕ ਹੈ ਮੱਖੀਆਂ ਡਾਉਣ ਵਾਸਤੇ ਨਹੀਂ ਹੈ ਕਿ ਇਹ ਪਾਤਸ਼ਾਹ ਦਾ ਪ੍ਰਤੀਕ ਹੈ ਚੌਰ ਸਾਹਿਬ ਤੇ ਸੰਗਤ ਜੀ ਕਈਆਂ ਦੇ ਇਹ ਮੈਸੇਜ ਆਏ ਸਨ ਕਿ ਕਿ ਬੀਬੀਆਂ ਵੀ ਚੌਰ ਸਾਹਿਬ ਕਰ ਸਕਦੀਆਂ ਅੱਜ ਆਪਾਂ ਵਿਚਾਰ ਸਾਂਝੇ ਕਰਨੇ ਨੇ ਚੌਰ ਸਾਹਿਬ ਕਰ ਸਕਦੀਆਂ ਪਰ ਉਸ ਦੀ ਮਰਿਆਦਾ ਹੈ ਇਹ ਮर्यादा ਹੈ ਇਹ ਅੱਜ ਆਪਾਂ ਗੱਲ ਕਰਨੀ ਹੈ ਪਹਿਲੀ ਗੱਲ ਹੈ ਕਿ ਬੀਬੀਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ ਸਿੱਖ ਧਰਮ ਦੇ ਵਿੱਚ ਜਿੱਥੇ ਭਾਈ ਅੰਮ੍ਰਿਤ ਛਕ ਸਕਦਾ ਹੈ ਉੱਥੇ ਬੀਬੀਆਂ ਵੀ ਅੰਮ੍ਰਿਤ ਛਕ ਸਕਦੀਆਂ ਨੇ ਜਿੱਥੇ ਭਾਈ ਪਾਠ ਕਰਦੇ ਨੇ ਉੱਥੇ ਬੀਬੀਆਂ ਪਾਠ ਕਰ ਸਕਦੀਆਂ ਨੇ ਜਿੱਥੇ ਭਾਈ ਅਮਰਤ ਛੱਕ ਸਕਦੇ ਨੇ ਚੌਰ ਸਾਹਿਬ ਕਰ ਸਕਦੇ ਨੇ ਉੱਥੇ ਬੀਬੀਆਂ ਵੀ ਚੌਰ ਸਾਹਿਬ ਕਰ ਸਕਦੀਆਂ ਨੇ ਕਿਉਂਕਿ ਸਤਿਗੁਰੂ ਜੀ ਦਾ ਬਚਨ ਹੈ ਸੋ ਕਿਉ ਮੰਦਾ ਆਖੀਐ ਜਿਤ ਜਮਹਿ ਰਾਜਾਨ ਸੋ ਬੀਬੀਆਂ ਚੌਰ ਸਾਹਿਬ ਕਰ ਸਕਦੀਆਂ ਨੇ ਪਰ ਉਹਦੀ ਮਰਿਆਦਾ ਕੀ ਹੈ ਪਹਿਲੀ ਗੱਲ ਇਹ ਹੈ ਕਿ ਉਹ ਆਪਣੇ ਪਹਿਰਾਵੇ ਦੇ ਵਿੱਚ ਪੂਰੀ ਹੋਵੇ ਪਹਿਰਾਵਾ ਕੀ ਹੈ ਸਿਰ ਤੇ ਚੁੰਨੀ ਹੋਵੇ ਤੇ ਜੋ ਪਹਿਰਾਵਾ ਪੰਜਾਬਣਾਂ ਦਾ ਹੈ ਉਹ ਸਰੀਰ ਤੇ ਪਹਿਨਿਆ ਹੋਵੇ ਜਿਹੜੇ ਆਮ ਚੱਲ ਰਿਹਾ ਹੁਣ ਪਿੰਟਾਂ ਸ਼ਲਟਾਂ ਪਾ ਕੇ ਉਹ ਪਿੰਟਾਂ ਸ਼ਲਟਾਂ ਪਾ ਕੇ ਸੰਗਤ ਜੀ ਚੌਰ ਸਭ ਨਹੀਂ ਕਰ ਸਕਦੀਆਂ ਜੋ ਪੰਜਾਬੀ ਪਹਿਰਾਵਾ ਹੈ ਉਹ ਤੁਸੀਂ ਸਮਝ ਗਏ ਹੋਵੋਗੇ ਆਪ ਸਿਆਣੇ ਉਹ ਸਾਰੇ ਉਹ ਪਾ ਕੇ ਹੀ ਸਿਰ ਤੇ ਚੁੰਨੀ ਲਈ ਹੋਵੇ ਤੇ ਚੌਰ ਸੇਵ ਕਰ ਸਕਦੀਆਂ ਜੇ ਪਿੰਡ ਛਲਟ ਪਾਈ ਹੋਈ ਏ ਫਿਰ ਚੌਰ ਸੇਵ ਨਹੀਂ ਕਰ ਸਕਦੀਆਂ ਦੂਜੀ ਗੱਲ ਸੁਰਖੀ ਬਿੰਦੀ ਤੋਂ ਪਰੇਜ ਹੋਵੇ ਸੁਰਖੀ ਬਿੰਦੀ ਮੂੰਹ ਤੇ ਨਾ ਲਾਈ ਹੋਵੇ ਇਹ ਵੀ ਧਿਆਨ ਰੱਖਣਾ ਹੈ ਸੁਰਖੀ ਬਿੰਦੀ ਮੂੰਹ ਤੇ ਨਾ ਲਾਈ ਹੋਵੇ ਹੱਥਾਂ ਤੇ ਨੌ ਪਾਲਸ਼ ਨਾ ਲੱਗੀ ਹੋਵੇ ਨੌ ਉਸ ਦੇ ਨਾ ਵਧੇ ਹੋਣ ਕਈਆਂ ਤੁਸੀਂ ਵੇਖਿਆ ਹੋਊਗਾ ਕਿ ਐਡੇ-ਐਡੇ ਨੌ ਵਧਾਏ ਹੁੰਦੇ ਨੇ ਮਾਈਆਂ ਨੇ ਨੌ ਨਾ ਵਧੇ ਹੋਣ ਨੌ ਕਟਟੇ ਹੋਣ ਨੌਵੇਂ ਤੇ ਨੌ ਪਾਲਿਸ਼ ਨਾ ਲੱਗੀ ਹੋਵੇ ਸੁਰਖੀ ਬਿੰਦੀ ਨਾ ਲੱਗੀ ਹੋਵੇ ਹੱਥਾਂ ਬਾਹਾਂ ਦੇ ਵਿੱਚ ਚੂੜੀਆਂ ਨਾ ਪਾਈਆਂ ਹੋਣ ਬਾਹਾਂ ਦੇ ਵਿੱਚ ਚੂੜੀਆਂ ਨਾ ਪਾਈਆਂ ਹੋਣ ਇਹ ਅਸਲ ਮਰਿਆਦਾ ਹੈ ਉਹ ਚੌਰਸੇ ਮਾਈ ਕਰ ਸਕਦੀ ਹੈ ਇਹ ਨਾ ਹੋਵੇ ਕਿ ਸੁਰਖੀ ਬਿੰਦੀ ਦੇ ਨਾਲ ਮੂੰਹ ਰੰਗਿਆ ਹੋਵੇ ਤੇ ਹੱਥਾਂ ਦੇ ਵਿੱਚ ਬਾਹਾਂਾਂ ਦੇ ਵਿੱਚ ਚੂੜੀਆਂ ਪਾਈਆਂ ਹੋਣ ਰੰਗ-ਬਰੰਗੀਆਂ ਤੇ ਐਨੇ-ਐਨੇ ਸੰਗਤ ਜੀ ਨੌ ਵਧੇ ਹੋਣ ਨੌਵਾਂ ਤੇ ਨੌ ਪਾਲਸ਼ ਲੱਗੀ ਹੋਵੇ ਪਿੰਡ ਛਲਟ ਪਾਈ ਹੋਵੇ ਉਹ ਕਦੇ ਵੀ ਚੌਰਸ ਬੀਬੀ ਨਹੀਂ ਕਰ ਸਕਦੀ ਉਂਝ ਮੜਾਈ ਨਹੀਂ ਇਹ ਚੌਰ ਸਾਹਿਬ ਦੀ ਬੀਬੀਆਂ ਨੂੰ ਬੀਬੀਆਂ ਚੌਰ ਸਾਹਿਬ ਕਰ ਸਕਦੀਆਂ ਨੇ ਗੁਰਬਾਣੀ ਦਾ ਪਾਠ ਵੀ ਕਰ ਸਕਦੀਆਂ ਨੇ ਗੁਰੂ ਸਹਿ ਮਹਾਰਾਜ ਜੀ ਦੀ ਹਜ਼ੂਰੀ ਵਿਤਾਬਿਆ ਚ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪਾਠ ਕਰ ਸਕਦੀਆਂ ਨੇ ਪਰ ਉਹ ਮਰਿਆਦਾ ਦੇ ਵਿੱਚ ਰਹਿ ਕੇ ਕਰ ਸਕਦੀਆਂ ਹਾਥਾਂ ਦੇ ਛਾਪਾਂ ਛੱਲੇ ਨਾ ਪਾਏ ਹੋਣ ਇਹ ਵੀ ਤਿਆਰ ਰੱਖਣਾ ਜਦੋਂ ਮਾਈ ਨੇ ਪਾਠ ਚੌਰ ਸਹਿਬ ਕਰਨਾ ਗੱਲ ਦੇ ਵਿੱਚ ਸਰੋਪਾ ਵੀ ਜ਼ਰੂਰੀ ਏ ਹਜ਼ੂਰੀਆ ਜ਼ਰੂਰੀ ਏ ਗੱਲ ਦੇ ਵਿੱਚ ਕਿਉਂਕਿ ਖਾਰਸ਼ ਕਿਤੇ ਵੀ ਹੁੰਦੀ ਏ ਮੁਖ ਤੇ ਆਪਣੇ ਚਿਹਰੇ ਤੇ ਜਾਂ ਸੰਗਤ ਜੀ ਨਿਛਾ ਜਾਂਦੀ ਏ ਤੇ ਹਜ਼ੂਰੀਏ ਦੇ ਨਾਲ ਪਰਨੇ ਦੇ ਨਾਲ ਉਸ ਨੂੰ ਸੰਕੋਚ ਕੀਤਾ ਜਾ ਸਕੇ ਇਹ ਤਿਆਰ ਰੱਖਣਾ ਚੌਰ ਸਹਿ ਬੀਬੀਆਂ ਕਰ ਸਕਦੀਆਂ ਪਰ ਉਸ ਦੀ ਮਰਿਆਦਾ ਇਹ ਏ ਕਿ ਪੰਜਾਬੀ ਪਹਿਰਾਵੇ ਦੇ ਵਿੱਚ ਹੋਵੇ ਭਾਈਆਂ ਦੀ ਵੀ ਇਹ ਹੀ ਮਰਿਆਦਾ ਇਹ ਨਾ ਭਾਈਆਂ ਨੇ ਸੰਗਤ ਜੀ ਇੱਥੇ ਕਈ ਤਰ੍ਹਾਂ ਦੇ ਧਾਗੇ ਬੰਨੇ ਹੋਣ ਮੌਲੀਆਂ ਬੰਨੀਆਂ ਹੋਣ ਤੇ ਨੌ ਉਹਨਾਂ ਦੇ ਵਧੇ ਹੋਣ ਤੇ ਉਹਨਾਂ ਨੂੰ ਛਾਪਾ ਛੱਲੇ ਪਾਏ ਤੇ ਉਹ ਚੋਰ ਸਭ ਕਰਦੇ ਉਹ ਵੀ ਨਹੀਂ ਭਾਈ ਵੀ ਇਸ ਤਰ੍ਹਾਂ ਚੋਰ ਸਭ ਨਹੀਂ ਕਰ ਸਕਦੇ ਉਹਨਾਂ ਵਾਸਤੇ ਵੀ ਮਰਿਆਦਾ ਉਹੋ ਜੀ ਹੈ ਦੇਸ਼ ਬਹਤੇ ਵੈਸੇ ਤਾਂ ਭਾਈ ਘਾਟੀ ਛਾਪਾਂ ਛੱਲੇ ਪਾਉਂਦੇ ਨੇ ਜੇ ਕਿਸੇ ਨੇ ਪਾਈਆਂ ਹੁਣ ਉਹ ਚੋਰ ਸਭ ਨਹੀਂ ਕਰ ਸਕਦਾ ਇਹ ਧਿਆਨ ਰੱਖਣਾ ਪੰਜਾਂ ਪਿਆਰਿਆਂ ਦੇ ਜਦੋਂ ਕੋਈ ਤੁਸੀਂ ਅੰਮਰ ਛਗੋਗੇ ਉਹ ਤੁਹਾਨੂੰ ਇਹ ਮਰਿਆਦਾ ਜ਼ਰੂਰ ਦੱਸਣਗੇ ਪੰਜ ਪਿਆਰੇ ਜ਼ਰੂਰ ਦੱਸਦੇ ਨੇ ਮਰਿਆਦਾ ਛਾਪੇ ਛੜੇ ਛੱਲੇ ਪਾਉਣੇ ਨੇ ਜਾਂ ਨਹੀਂ ਪਾਉਣੇ ਇਹ ਧਿਆਨ ਰੱਖਣਾ ਬਾਈਆਂ ਚੋਰ ਸਭ ਕਰ ਸਕਦੀਆਂ ਪਰ ਪੰਜਾਬੀ ਪਹਿਰਾਵੇ ਦੇ ਵਿੱਚ ਤੇ ਮਰਿਆਦਾ ਦੇ ਵਿੱਚ ਰਹਿ ਕੇ ਪਾਠ ਵੀ ਕਰ ਸਕਦੀਆਂ ਚੋਰ ਸਹਿਬ ਵੀ ਕਰ ਸਕਦੀਆਂ ਸੋ ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਭੁੱਲਾਂ ਦੀ ਮਾਫ਼ੀ ਜਿਹੜੀ ਦੂਜੀਆਂ ਵੀਡੀਓ ਪਾਈਆਂ ਸੰਗਤ ਜੀ ਉਹ ਸਾਰੀਆਂ YouTube ਦੀ ਪਲੇਲਿਸਟ ਵਿੱਚ ਪਈਆਂ ਹੋਈਆਂ ਤੇ ਗੁਰਬਾਣੀ ਦੀ ਸੰਥਿਆ ਵੀ ਲੜੀਵਾਰ ਚੱਲ ਰਹੀ ਹੈ ਰਾਤ ਨੂੰ 7:30 ਵਜੇ ਲਾਈਵ ਹੋਵਦੀ ਹੈ ਆਪ ਸੰਥਿਆ ਵੀ ਘਰੇ ਬੈਠ ਕੇ ਗੁਰਬਾਣੀ ਦਾ ਉਚਾਰਨ ਸਿੱਖ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ